ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। dhan dhan baba deep singh ji ਸ਼ਹੀਦ ਜੀ ਦੇ ਜਨਮ ਦਿਹਾੜੇ ਤੇ ਅਸੀਂ ਇਸ ਵਕਤ ਪਹੁੰਚੇ ਹਾਂ ਅੰਮ੍ਰਿਤਸਰ ਸ਼ਹੀਦਗੰਜ ਸਾਹਿਬ ਗੁਰਦੁਆਰੇ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਵਾਸਤੇ ਪਹੁੰਚਦੀ ਪਈ ਆ। ਇੱਕ ਵਾਰ ਤਸਵੀਰਾਂ ਤੁਹਾਨੂੰ, ਇਹ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ, ਜਿੱਥੇ ਖਾਸ ਸਜਾਵਟ ਕੀਤੀ ਗਈ ਆ। ਸ਼ਹੀਦਗੰਜ ਗੁਰਦੁਆਰੇ ਦੇ ਅੰਦਰ ਵੱਖ-ਵੱਖ ਤਰੀਕੇ ਦੇ ਨਾਲ ਸਜਾਵਟਾਂ ਕੀਤੀਆਂ ਗਈਆਂ ਨੇ, ਫੁੱਲਾਂ ਦੀ ਸਜਾਵਟ ਕੀਤੀ ਗਈ ਹੈ। ਤਾਂ ਸੰਗਤ ਦਾ ਭਰਪੂਰ ਇਕੱਠ ਜਿਹੜਾ ਵਾ ਉਹ ਦੇਖਣ ਨੂੰ ਜ਼ਰੂਰ ਮਿਲਦਾ ਪਿਆ। ਵੱਡੀ ਗਿਣਤੀ 'ਚ ਸੰਗਤ ਇੱਥੇ ਪਹੁੰਚੀ ਹੈ, ਠਾਠਾ ਮਾਰਦਾ ਇਕੱਠ ਹੈ ਜਿਹੜਾ ਇੱਥੇ ਪਹੁੰਚਿਆ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਅਸੀਂ ਬਾਹਰ ਦੀ ਗੱਲ ਕਰੀਏ ਤਾਂ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਉਂਦੇ ਹਾਂ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਲੰਗਰ ਭੰਡਾਰੇ ਲਗਾਏ ਗਏ ਨੇ, ਉਹਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸੰਗਤ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕੱਲ੍ਹ ਜਨਮ ਦਿਹਾੜਾ ਹੈ ਤਾਂ ਸੰਗਤ ਦੀ ਆਮਦ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਪਹੁੰਚੇਗੀ ਕੱਲ੍ਹ ਤੱਕ, ਤਾਂ ਜਿਸ ਵਜ੍ਹਾ ਕਰਕੇ ਜਿਹੜੀਆਂ ਤਿਆਰੀਆਂ ਸਾਫ਼ ਤੌਰ ਦੇ ਉੱਤੇ ਜ਼ਰੂਰ ਨਜ਼ਰ ਆ ਰਹੀਆਂ ਨੇ। ਅੰਦਰ ਚੱਲ ਕੇ, ਬਾਹਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੰਗਰ ਭੰਡਾਰੇ ਦੀਆਂ ਤਿਆਰੀਆਂ ਨੇ। ਵੇਖੋ, ਦੀਪਮਾਲਾ ਕਰਦਾ ਕੋਈ ਨਾ ਕੋਈ ਹਰ ਕੋਈ ਨਜ਼ਰ ਆਉਂਦਾ ਪਿਆ ਇਸ ਜਗ੍ਹਾ ਦੇ ਉੱਤੇ। ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਜਿੱਥੇ ਦੀਪਮਾਲਾ ਕੀਤੀ ਜਾ ਰਹੀ ਹੈ। ਇਹਨਾਂ ਭੈਣਾਂ ਵੱਲੋਂ, ਇਹਨਾਂ ਬੀਬੀਆਂ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ। ਖਾਸ ਤਸਵੀਰ ਹੈ, ਯਾਨੀ ਕਿ ਹਰ ਕੋਈ ਆਪਣੇ ਆਪਣੇ ਆਤਸ਼ਾ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ। ਹਰ ਕੋਈ ਸੰਗਤ ਜਿਹੜੀ ਇੱਥੇ ਪਹੁੰਚੀ ਹੈ ਉਹ ਸ਼ੁਕਰਾਨਾ ਕਰਦੀ ਨਜ਼ਰ ਆ ਰਹੀ ਹੈ dhan dhan baba deep singh ji ਦਾ। ਇਸ ਦਰਬਾਰ ਦੇ ਉੱਤੇ ਪਹੁੰਚ ਕੇ ਲੱਖਾਂ ਕਰੋੜਾਂ ਸ਼ਰਧਾਲੂਆਂ ਦੀਆਂ ਮਨੋਕਾਮਨਾ ਪੂਰਨ ਹੋਈਆਂ ਨੇ, ਤਾਂ ਹਰ ਕੋਈ ਕਿਤੇ ਨਾ ਕਿਤੇ ਇੱਥੇ ਪਹੁੰਚ ਕੇ ਗੁਰੂ ਘਰ ਦਾ ਆਸ਼ੀਰਵਾਦ ਲੈਣਾ ਚਾਹੁੰਦਾ ਹੈ। ਤਾਂ ਕੁਝ ਸੰਗਤ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਤੇ ਨਾਲ ਦੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਸੰਗਤ ਦਾ ਵੱਡਾ ਇਕੱਠ ਜਿਹੜਾ ਹੈ ਉਹ ਸ਼ਹੀਦਗੰਜ ਗੁਰਦੁਆਰੇ ਦੇ ਬਾਹਰ। ਆਓ ਚੱਲਦੇ ਹਾਂ ਇੱਧਰ ਪਾਸੇ, ਤੁਹਾਨੂੰ ਦਿਖਾਉਂਦੇ ਕਿ ਕਿਸ ਤਰੀਕੇ ਦੇ ਨਾਲ ਸੰਗਤ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚਦੀ ਪਈ ਹੈ। ਤਾਂ ਨਾਲ ਦੇ ਨਾਲ ਜਿਹੜੀ ਸੰਗਤ ਹੈ ਉਹਨਾਂ ਵੱਲੋਂ ਤਿਆਰੀਆਂ ਵੀ ਖਾਸ ਤੌਰ ਦੇ ਉੱਤੇ ਜ਼ਰੂਰ ਨਜ਼ਰ ਆ ਰਹੀਆਂ ਨੇ ਲੰਗਰ ਭੰਡਾਰੇ ਦੀਆਂ। ਤਾਂ ਦੇਖ ਸਕਦੇ ਹੋ ਤਿਆਰੀਆਂ ਜਿਹੜੀਆਂ ਨੇ ਉਹ ਲੰਗਰ ਭੰਡਾਰੇ ਦੀਆਂ ਸਾਫ਼ ਤੌਰ ਦੇ ਉੱਤੇ ਦੇਖਣ ਨੂੰ ਜ਼ਰੂਰ ਮਿਲਦੀਆਂ ਪਈਆਂ ਨੇ, ਲਗਾਤਾਰ ਤਿਆਰੀਆਂ ਚੱਲਦੀਆਂ ਪਈਆਂ ਨੇ। ਤਾਂ ਇੱਧਰ ਪਾਸੇ ਰੌਣਕਾਂ ਦੇਖ ਲਓ, ਇੱਕ ਵਾਰ ਰੌਣਕਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਇੱਧਰ ਮੇਲਾ ਲੱਗਾ ਹੋਇਆ। ਇੱਕ ਹਿਸਾਬ ਨਾਲ ਅਸੀਂ ਕਹਿ ਸਕਦੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ। ਕਿਸੇ ਨੇ ਦੁੱਧ ਦਾ ਲੰਗਰ ਲਾਇਆ, ਕਿਸੇ ਨੇ ਪੂੜੀ ਛੋਲੇ ਦਾ, ਕਿਸੇ ਨੇ ਚਾਹ ਦਾ, ਕਿਸੇ ਨੇ ਰੋਟੀ ਦਾਲ ਫੁਲਕੇ ਦਾ ਲੰਗਰ ਲਾਇਆ, ਕੜੀ ਚੌਲ ਲਾਇਆ, ਰਾਜਮਾ ਚੌਲ, ਯਾਨੀ ਕਿ ਵੱਖ-ਵੱਖ ਤਰੀਕੇ ਦੇ ਨਾਲ ਦੇਖੋ ਲੰਗਰ ਭੰਡਾਰੇ ਲਗਾਏ ਗਏ ਨੇ। ਇਹ ਸੰਗਤ ਇੱਥੇ ਪਹੁੰਚੀ ਆ। ਬਾਬਾ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਜੀ ਕਾ ਖਾਲਸਾ, ਫਤਿਹ ਜੀ।
ਕਹਿਣਾ ਚਾਹੁੰਦੇ ਜੀ, ਅੱਜ ਸੰਗਤ ਵੱਲੋਂ ਵੀ ਤਿਆਰੀ ਆ ਤਾਂ ਸੰਗਤ ਦੇ ਆਉਣ ਦੀ ਵੀ ਤਿਆਰੀ ਹੈ ਜੀ? ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ, ਬਾਬੇ ਦੀਪ ਸਿੰਘ ਦੀਆਂ ਬਖਸ਼ਿਸ਼ ਹੈ। ਸੰਗਤਾਂ ਬੜੇ ਧੂਮ-ਧਾਮ ਨਾਲ ਲੰਗਰ ਲਗਾ ਵੀ ਰਹੀਆਂ, ਛਕ ਵੀ ਰਹੀਆਂ ਤੇ ਮਸਤਕ ਵੀ ਹੋ ਰਹੀਆਂ ਨੇ ਤੇ ਠਾਠਾਂ ਮਾਰਦਾ ਇਕੱਠ ਹੈ। ਅਜੇ ਅੱਜ ਚੱਲੇਗਾ, ਦੁਪਹਿਰਾਂ ਤੋਂ ਬਾਅਦ ਜ਼ਿਆਦਾ ਹੋਏਗਾ। ਹਾਂਜੀ, ਤੇ ਉਹਦੀ ਕਿਰਪਾ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਹਾਂ, ਬਿਲਕੁਲ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ। ਤਾਂ ਇੱਕ ਵਾਰ ਦੇਖ ਲਓ ਇੱਧਰ ਕਿਸ ਤਰੀਕੇ ਦੇ ਨਾਲ ਇਹ ਤਿਆਰੀਆਂ ਜਿਹੜੀਆਂ ਨੇ ਉਹ ਸਾਫ਼ ਤੌਰ ਦੇ ਉੱਤੇ ਦੇਖਣ ਨੂੰ ਜ਼ਰੂਰ ਮਿਲਦੀਆਂ ਪਈਆਂ ਨੇ। ਸੰਗਤ ਇੱਥੇ ਪਹੁੰਚੀ ਆ। ਵੀਰ ਜੀ, ਸੰਗਤ ਵੱਡੀ ਗਿਣਤੀ 'ਚ ਪਹੁੰਚੀ ਆ।
ਬਹੁਤ ਵੱਡੀ ਗਿਣਤੀ, ਲੱਖਾਂ।
ਹਾਂਜੀ।
ਇਹ ਤਾਂ
ਹਾਂਜੀ, ਇਹ ਰਾਤ 12 1 ਵਜੇ ਜੀ, ਕੱਲ ਦਾ ਚਾਲੂ ਹੋਇਆ ਜੀ, 25 ਤਰੀਕ ਦਾ ਚਾਲੂ ਆ। ਬੜਾ ਕੁਝ ਹੈ ਜੀ, ਇਹ ਕੜੀ, ਉਹ ਕੜੀ ਚੌਲ, ਰਾਜਮਾ, ਛੋਲੇ, ਖੀਰ, ਦੁੱਧ, ਨਿਊਟਰੀ ਕੁਲਚਾ, ਡਰਾਈ ਫਰੂਟ, ਪੇਸਟਰੀਆਂ, ਕਰੀਮ ਰੋਲ, ਕੇਲੇ, ਸੰਤਰੇ।
ਬਿਲਕੁਲ ਬਿਲਕੁਲ, ਮਤਲਬ ਕਿ ਗੁਰੂ ਘਰ ਦੇ ਵਿੱਚ ਹਰ ਚੀਜ਼ ਹੈ, ਕਿਸੇ ਚੀਜ਼ ਦੀ ਥੋੜ ਨਹੀਂ। ਇੱਧਰ ਪਨੀਰ ਭੁਰਜੀ ਵੀ ਹੈਗੀ ਹੈ, ਤਾਂ ਇੱਧਰ ਦੁੱਧ ਵੀ ਵੇਖ ਲਓ, ਇੱਧਰ ਦੁੱਧ ਵੀ ਵਰਤਾਇਆ ਜਾ ਰਿਹਾ ਤੇ ਸੰਗਤ ਨੂੰ, ਯਾਨੀ ਕਿ ਵੱਖ-ਵੱਖ ਤਰੀਕੇ ਦੇ ਨਾਲ ਸੰਗਤ ਜ਼ਰੂਰ ਇੱਥੇ ਪਹੁੰਚਦੀ ਪਈ ਹੈ ਤਾਂ ਉਹਨਾਂ ਨੂੰ ਲੰਗਰ ਵੀ ਲਗਾਇਆ ਜਾ ਰਿਹਾ। ਖਾਸ ਤਸਵੀਰ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਕਿ ਜਿੱਥੇ ਦੇਖੋ ਕਿਸ ਤਰੀਕੇ ਦੇ ਨਾਲ ਇਹ ਤਿਆਰੀਆਂ ਜਿਹੜੀਆਂ ਨੇ। ਇੱਧਰ ਦੇਖੋ, ਆਹ ਉਹ ਸਾਹਮਣੇ ਲੰਗਰ ਹੈ, ਇੱਧਰ ਲੰਗਰ ਹੈ, ਯਾਨੀ ਕਿ ਹਰ ਪਾਸੇ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਲੰਗਰ ਭੰਡਾਰੇ ਜ਼ਰੂਰ ਲਗਾਏ ਗਏ ਨੇ। ਦੁਕਾਨਦਾਰ ਨੇ ਜਿਹੜੇ, ਉਹਨਾਂ ਨੇ ਆਪਣੀਆਂ ਪੂਰੀਆਂ ਤਿਆਰੀਆਂ ਰੱਖੀਆਂ ਹੋਈਆਂ ਨੇ ਕਿ ਇੱਥੇ ਵੱਡੀ ਗਿਣਤੀ 'ਚ ਸੰਗਤ ਨੇ ਪਹੁੰਚਣਾ ਹੈ, ਤਾਂ ਪਹੁੰਚਣਾ ਸ਼ੁਰੂ ਹੋ ਜ਼ਰੂਰ ਚੁੱਕੀ ਹੈ ਸੰਗਤ। ਤਾਂ ਲਾਈਨਾਂ ਲੰਬੀਆਂ ਲੰਬੀਆਂ ਜਿਹੜੀਆਂ ਸਾਫ਼ ਤੌਰ ਤੇ ਦੇਖਣ ਨੂੰ ਜ਼ਰੂਰ ਮਿਲਦੀਆਂ ਪਈਆਂ ਨੇ। ਤਾਂ ਇਹ ਇੱਕ ਖਾਸ ਤਸਵੀਰ ਹੈ ਜਿਹੜੀ ਇਹ ਦਰਸਾਉਂਦੀ ਹੈ। ਦੁਕਾਨਦਾਰ ਦੇਖੋ ਕਿਸ ਤਰੀਕੇ ਦੇ ਨਾਲ ਦੁਕਾਨਦਾਰਾਂ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਹਾਂਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਇਸ ਤਰ੍ਹਾਂ ਦਾ ਇਕੱਠ ਲੱਗਾ ਇੱਥੇ ਬਹੁਤ?
ਮੈਂ ਕਹਿੰਦਾ ਬਹੁਤ ਬਹੁਤ ਵੱਡਾ ਇਕੱਠ ਹੈ, ਬੜੀ ਕਿਰਪਾ, ਫੁੱਲ ਕਿਰਪਾ ਬਾਬੇ ਦੀ। ਹਾਂਜੀ ਹਾਂਜੀ, ਬਹੁਤ ਆਨੰਦ ਆਇਆ ਤੇ ਮੈਂ ਕਹਿੰਦਾ ਲੰਗਰ ਕਿਤੇ ਗੰਨੇ ਦਾ ਰਸ, ਕਿਤੇ ਕੌਫੀ, ਕਿਤੇ ਬਦਾਮ, ਕਾਜੂ, ਬਹੁਤ ਬੜੀ ਬੜੀ ਕਿਰਪਾ।
ਲੰਗਰ ਬੜੇ ਤਰ੍ਹਾਂ ਦੇ ਲੱਗੇ।
ਮੈਂ ਕਿਹਾ ਝੋਲੀ ਛੋਟੀ ਪੈ ਗਈ ਸਾਡੀ।
ਦੇਖੋ, ਗੰਨਿਆਂ ਦੇ ਰਸ, ਇਹ ਵੱਖਰੀ ਟਰਾਲੀਆਂ ਰੱਖੀਆਂ ਆਈਆਂ ਨੇ, ਬਸ ਗੰਨੇ ਦਾ ਰਸ ਦਾ ਲੰਗਰ ਆ।
ਆਹ ਗੰਨੇ ਦਾ ਜੂਸ ਫੜਿਆ ਜੀ, ਆਹ ਦੁੱਧ ਫੜਿਆ ਜੀ, ਇੱਧਰ ਦੇਖੋ।
ਜੂਸ।
ਜੂਸ ਵੀ ਆ ਤੇ ਦੁੱਧ ਵੀ ਆ।
ਪਹਿਲਾਂ ਕਿਹੜਾ ਪੀਏ ਤੇ ਕਿਹੜਾ ਨਾ ਪੀਏ।
ਇੰਨੀ ਬਖਸ਼ਿਸ਼ ਆ ਪ੍ਰਮਾਤਮਾ ਦੇ ਘਰ, ਇਸ ਵਾਹਿਗੁਰੂ ਦੇ ਘਰ ਦੇ ਵਿੱਚ ਖਾਸ ਜਿਹੜੀ ਤਸਵੀਰ ਆ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ। ਬਾਬਾ ਜੀ, ਕੀ ਹਾਲ ਜੀ? ਠੀਕ ਹੋ?
ਕਿਰਪਾ ਜੀ।
ਦੁਕਾਨ ਸਜਾ ਦਿੱਤੀਆਂ, ਦੁਕਾਨਾਂ ਸਾਰੀਆਂ ਲਾਈਨ ਸਜੀਆਂ ਪਈਆਂ ਨੇ, ਹਰ ਕੋਈ ਕਿਤੇ ਨਾ ਕਿਤੇ ਤਿਆਰੀ ਦੇ ਵਿੱਚ ਹੈ ਕਿ ਸੰਗਤ ਨੇ ਇੱਥੇ ਪਹੁੰਚਣਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਜੀ ਅੱਜ ਬਾਬਾ?
ਪੂਰਾ ਸੰਗਤ ਨੂੰ ਪੂਰਾ ਉਤਸ਼ਾਹ ਹੈ ਜੀ। ਦੇਖੋ ਤੁਸੀਂ ਆਪ ਹੀ ਦੇਖੋ ਕਿੰਨਾ ਸੰਗਤ 'ਚ ਉਤਸ਼ਾਹ ਹੈਗਾ, ਲੰਗਰ ਲੱਗੇ ਨੇ, ਹਰ ਚੀਜ਼ ਇੱਥੇ, ਕਿਸੇ ਚੀਜ਼ ਦਾ ਘਾਟਾ ਨਹੀਂ ਹੈ।
ਅੱਛਾ, ਅਨੋਖਾ ਦਿਨ ਹੁੰਦਾ ਅੱਜ ਦਾ ਵੀ ਹਰ ਕੋਈ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦਾ ਇਸ ਜਗ੍ਹਾ ਤੇ।
ਹਾਂਜੀ ਹਾਂਜੀ, ਹਰ ਦੂਰੋਂ ਦੂਰੋਂ ਸੰਗਤ ਆ ਰਹੀ ਹੈ। ਐਰਕੀ ਤੇ ਸਗੋਂ 3 ਦਿਨ ਹੈ, ਸ਼ੁੱਕਰ, ਸ਼ਨੀ ਤੇ ਐਤ, ਤਿੰਨੇ ਦਿਨ ਵੇਖੋ ਕਿੰਨੀਆਂ ਰੌਣਕਾਂ ਲੱਗਣਗੀਆਂ।
ਸ਼ਨੀ ਐਤਵਾਰ ਤੇ ਵੈਸੇ ਵੀ ਰਸ਼ ਤੇ ਉਧਰੋਂ ਸ਼ੁੱਕਰਵਾਰ ਦਿਹਾੜਾ ਆ ਗਿਆ ਹੈ।
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਦੱਸੋ, ਦਿਲ ਨੂੰ ਤਸੱਲੀ ਮਿਲਦੀ?
ਹਾਂਜੀ ਹਾਂਜੀ ਹਾਂਜੀ, ਬੜਾ ਸਕੂਨ ਮਿਲਦਾ ਵਾਕਈ ਇੱਥੇ।